ਅੱਜ Rupnagar ਵਿੱਚ ਪਹੁੰਚੇ Punjab Congress ਦੇ ਕਾਰਜਕਾਰੀ ਪ੍ਰਧਾਨ Pawan Goyal. ਇਸ ਮੌਕੇ ਤੇ Punjab Congress ਦੇ ਕਾਰਜਕਾਰੀ ਪ੍ਰਧਾਨ Pawan Goyal ਨੇ ਕਿਹਾ ਕਿ navjot singh sidhu ਅਤੇ ਕੈਪਟਨ ਅਮਰਿੰਦਰ ਸਿੰਘ ਇੱਕ ਹਨ ਅਤੇ 2022 ਵਿੱਚ ਕਾਂਗਰਸ ਇਕੱਠੇ ਹੀ ਚੁਣਾਵ ਲੜੇਗੀ।
ਦੇਖੋ, ਉਹਨਾਂ ਨੇ ਆਪਣੇ ਵਿਚਾਰ ਦਿੱਤੇ। ਕੱਲ੍ਹ ਉਹਨਾਂ ਨੇ ਵਿਚਾਰ ਦਿੱਤੇ ਵੀ ਇਹ ਜਿਹੜੇ ਇਲੈਕਸ਼ਨ ਲੜ ਜਾਣਗੇ, ਇਹ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੇ ਉਹਨਾਂ ਦੀ ਅਗਵਾਈ 'ਚ ਲੜੇ ਜਾਣਗੇ। ਇਹ ਗੱਲਾਂ ਦੇਖੋ, ਤੁਸੀਂ ਇਹ ਗੱਲਾਂ ਇਹ ਪੁੱਛੋ ਜਿਹੜੀਆਂ ਮੇਰੇ ਮੁਤਾਬਕ ਆ, ਮੇਰੇ ਤੋਂ ਪੁੱਛੋ, ਕਿਉਂਕਿ ਰਾਵਤ ਸਾਹਿਬ ਨੇ ਸੀਐਮ ਸਾਹਿਬ ਦੀ ਗੱਲ ਤੁਸੀਂ ਉਹਨਾਂ ਤੋਂ ਪੁੱਛੋ।
ਗੋਇਲ ਸਾਹਿਬ, ਜ਼ਿਲ੍ਹਾ ਪ੍ਰਧਾਨ
ਗੋਇਲ ਸਾਹਿਬ, ਪੰਜਾਬ ਦਾ ਪ੍ਰਧਾਨ ਆਇਆ ਤੁਹਾਨੂੰ।
ਦੇਖੋ, ਮੈਨੂੰ ਪੰਜਾਬ ਦਾ ਪ੍ਰਧਾਨ ਲਾਇਆ ਲੱਗੇ ਨੂੰ ਮੈਨੂੰ ਹਲੇ ਲਗਭਗ ਤੁਹਾਨੂੰ ਦੱਸਿਆ ਵੀ ਸਵਾ ਮਹੀਨਾ ਹੋਇਆ ਤੇ ਮੈਂ ਉਦੋਂ ਦਾ ਸੰਗਠਨ ਤੇ ਲੱਗਿਆ। ਤੁਸੀਂ ਮੇਰੇ ਨਾਲ ਸੰਗਠਨ ਦੀ ਗੱਲ ਕਰੋ, ਮੈਂ ਤੁਹਾਨੂੰ ਸੰਗਠਨ ਦਾ
ਗੋਇਲ ਸਾਹਿਬ, ਜ਼ਿਲ੍ਹਾ ਪ੍ਰਧਾਨ ਰੋਪੜ ਦੇ ਜ਼ਿਲ੍ਹਾ ਪ੍ਰਧਾਨ ਪਿਛਲੇ 1.5 ਸਾਲ ਤੋਂ ਜ਼ਿਲ੍ਹਾ ਪ੍ਰਧਾਨ ਹੀ ਨਹੀਂ ਹੈਗਾ ਤੁਹਾਡੇ ਰੋਪੜ ਦੇ।
ਉਹ ਮੈਂ ਤੁਹਾਨੂੰ ਦੱਸਦਾ ਕੀ ਚੱਕਰ ਹੋਇਆ ਜੀ। ਮੈਂ ਵੀ ਜਨਰਲ ਸੈਕਟਰੀ ਇੰਚਾਰਜ ਸੀਗਾ। ਸਾਡੀ ਹਾਈ ਕਮਾਂਡ ਨੇ ਜੋ ਸਾਰੀਆਂ ਸਾਡੀਆਂ ਇਕਾਈਆਂ ਸੀਗੀਆਂ, ਉਹ ਸਾਰੀਆਂ ਭੰਗ ਕਰਤੀਆਂ ਸੀਗੀਆਂ, ਪਰੰਤੂ ਉਸ ਵਕਤ ਸੁਨੀਲ ਜਾਖੜ ਜੀ ਨੇ ਕਿਹਾ ਵੀ ਜੋ ਜ਼ਿਲ੍ਹਾ ਪ੍ਰਧਾਨ ਆ, ਉਹ ਐਕਸ ਅਫੀਸੀਓ ਕੰਮ ਕਰਦੇ ਰਹਿਣਗੇ। ਮੈਂ ਵੀ ਜਨਰਲ ਸੈਕਟਰੀ ਸੀ, ਸਾਨੂੰ ਵੀ ਜਨਰਲ ਸੈਕਟਰੀ ਤੋਂ ਲਾਹ ਦਿੱਤਾ ਗਿਆ ਸੀਗਾ, ਪਰ ਉਹ ਨਵੀਂ ਬਾਡੀ ਨਹੀਂ ਬਣੀ। ਹੁਣ ਨਵੀਂ ਬਣੀ ਆ, ਅਸੀਂ ਇਹ ਵੀ ਬਣਾ ਰਹੇ ਹਾਂ, ਨਵੀਂ ਬਾਡੀ ਬਣਾ ਰਹੇ ਹਾਂ।
ਕਦੋਂ ਤੱਕ ਸੰਗਠਨ ਬਣ ਜੂਗਾ ਸਾਰਾ ਸਾਰੇ ਪੰਜਾਬ?
ਆ ਜਲਦੀ ਬਣਾਵਾਂਗੇ ਜੀ। ਸਾਡਾ ਮਨ ਆ ਵੀ ਅਸੀਂ ਆ 15 10 15 ਦਿਨਾਂ ਦੇ ਵਿੱਚ ਫਾਈਨਲ ਕਰ ਦਾਂਗੇ। ਪਹਿਲਾਂ ਡਿਸਟ੍ਰਿਕਟ ਕਰਾਂਗੇ, ਫਿਰ ਪੰਜਾਬ ਪ੍ਰਦੇਸ਼ ਕਰਾਂਗੇ, ਫਿਰ ਜਿੰਨੇ ਸਾਡੇ ਵਿੰਗ ਆ, ਜਿੰਨੇ ਸਾਡੇ ਸੈੱਲ ਆ, ਉਹ ਸਾਰਿਆਂ ਨੂੰ ਬਣਾਵਾਂਗੇ ਜੀ ਇਹਦੇ ਵਿੱਚ।
Rupnagar ਨਗਰ ਕੌਂਸਲ ਦੇ ਐਮਸੀ ਨੇ ਜਿਹੜੇ ਮੌਜੂਦਾ, ਜਿਹੜੇ ਕਿ ਉਹ ਨਹੀਂ ਆਏ ਨਾ, ਜਿਹਦੇ ਵਿੱਚ ਕਿ 14 15 ਜਿਹੜੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪਲੀਜ਼। ਇਹ ਸਾਡੇ ਇੱਕ ਪਰਿਵਾਰਕ ਫੰਕਸ਼ਨ ਸੀ। ਮੈਂ ਆਪਣੀ ਸਪੀਚ ਪਹਿਲਾਂ ਕਿਹਾ ਵੀ ਮੈਂ ਤਾਂ ਇੱਥੇ ਆਪਣੇ ਭਾਬੀ ਦਾ ਆਸ਼ੀਰਵਾਦ ਲੈਣ ਆਇਆ ਸੀਗਾ। ਇਹ ਭਾਈ ਸਾਹਿਬ ਨੇ ਬੁਲਾਇਆ, ਨਹੀਂ ਆ ਸਕਦੇ, ਕਈ ਵਾਰੀ 100 ਮਜਬੂਰੀਆਂ ਹੁੰਦੀਆਂ। ਹੁਣ ਕੱਲ੍ਹ ਸਾਡੇ ਰਾਵਤ ਜੀ ਆਏ ਉੱਥੇ, ਸਾਡੇ ਗਿੱਲ ਜੀ ਔਰ ਡੈਣੀ ਸਾਹਿਬ ਨਹੀਂ ਆ ਸਕੇ। ਇਹ 100 ਮਜਬੂਰੀਆਂ ਹੋ ਜਾਂਦੀਆਂ। ਇਹਨਾਂ ਨੂੰ ਤੁਸੀਂ ਪੋਲਿਟਿਕਸ ਨਾਲ ਨਾ ਤੋੜੋ ਜੋੜੋ ਪਲੀਜ਼। Thank you.
ਹੱਲ ਪੁੱਛਣਗੇ ਤੁਹਾਨੂੰ ਜਾਂ ਤੁਹਾਡੇ ਮਤਭੇਦ ਸੁਧਰ ਗਏ ਜਾਂ ਨਹੀਂ ਸੁਧਰੇ, ਇਹ ਪੁੱਛਣਗੇ?
ਉਹ ਕੋਈ ਨਾ, ਜਦੋਂ ਆ ਕੇ ਦੱਸ ਦਾਂਗੇ ਜੀ, ਉਦੋਂ ਪਹਿਲਾਂ ਸੁਧਾਰ ਲਾਂਗੇ।
ਕਦੋਂ ਤੱਕ ਸੁਧਰ ਜਾਣਗੇ ਤੁਹਾਡੇ?
ਦੇਖੋ, ਹਰ ਗੱਲ ਦਾ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਚੁੱਕਿਆ ਵੀ ਹਰ ਗੱਲ ਦਾ ਸਮਾਂ ਜਿਹੜਾ ਸਮਾਂ ਨਿਸ਼ਚਿਤ ਹੁੰਦਾ, ਔਰ ਇੱਕ ਇੰਗਲਿਸ਼ ਦੀ ਕਹਾਵਤ ਆ, "Time and tide wait for none." ਸਮਾਂ ਔਰ ਕਿਸਮਤ ਕਿਸੇ ਦਾ ਇੰਤਜ਼ਾਰ ਨਹੀਂ ਕਰਦੇ। ਇਹ ਸਮੇਂ ਨਾਲ ਸਾਰਾ ਕੁਝ ਠੀਕ ਹੋ ਜਾਊਗਾ ਜੀ।
ਪਵਨ ਜੀ, ਕੀ ਲੱਗਦਾ ਵੀ ਜਿੰਨੇ ਕੁ ਵਾਅਦੇ ਸਰਕਾਰ ਕਰਕੇ, ਤੁਹਾਡੀ ਪਾਰਟੀ ਕਰਕੇ ਸਰਕਾਰ ਬਣਾਈ ਸੀ, ਤੁਹਾਨੂੰ ਹੁਣ ਕੀ ਲੱਗਦਾ ਵੀ ਉਹ ਵਾਅਦਿਆਂ ਦੇ ਉੱਤੇ ਕਿੱਥੇ ਖੜੀ ਹੈ ਪਾਰਟੀ?
ਪਾਰਟੀ ਬਹੁਤ ਸਾਰੇ ਦਾ ਵਾਅਦੇ ਪੂਰੇ ਹੋ ਗਏ ਜੀ, ਆਹ ਪੰਜ ਚਾਰ ਹੀ ਰਹਿ ਗਏ, ਵੀ ਹੋ ਜਾਣਗੇ ਪੂਰੇ ਜੀ।
ਘਰ ਘਰ ਨੌਕਰੀ ਆ ਗਈ ਜੀ?
ਕਿਹੜੇ ਕਿਹੜੇ ਪੰਜ ਚਾਰ ਰਹਿ ਗਏ,
ਮੇਰੀ ਗੱਲ ਸੁਣੋ ਤੁਸੀਂ, ਇੱਕ ਬੇਨਤੀ ਮੈਂ ਤੁਹਾਨੂੰ ਕਰਨਾ ਚਾਹੁੰਦਾ, ਸਾਰੇ ਤੁਸੀਂ ਮੇਰੇ ਪ੍ਰੈਸ ਵਾਲੇ ਸਾਥੀ ਬੈਠੇ ਹੋ। ਜਦੋਂ ਸਾਡੀ ਸਰਕਾਰ ਆਈ ਆ, ਉਦੋਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਖਜ਼ਾਨਾ ਖਾਲੀ ਦੇ ਗਈ, ਸਾਰਿਆਂ ਨੂੰ ਪਤਾ। ਫਿਰ ਵੀ ਸੀਐਮ ਸਾਹਿਬ ਨੇ, ਉਹਨਾਂ ਦੀ ਸਰਕਾਰ ਨੇ ਆਪਣੀ ਸੂਝ-ਬੂਝ ਨਾਲ ਲੋਕਾਂ ਦੇ ਬਹੁਤ ਕੁਝ ਮਾਫ ਕੀਤੇ ਆ, ਚਾਹੇ ਘਰ ਘਰ ਨੌਕਰੀ ਦਿੱਤੀ, ਕਿਸਾਨਾਂ ਦੇ ਥੋੜ੍ਹੇ ਬਹੁਤ ਕਰਜ਼ੇ ਮਾਫ ਕੀਤੇ। ਪਰੰਤੂ ਫਿਰ ਤੁਸੀਂ ਉਦੋਂ ਬਾਅਦ ਦੇਖੋ ਵੀ ਅੱਜ ਤੋਂ ਲਗਭਗ 1.5 ਸਾਲ ਪਹਿਲਾਂ ਇੱਕ ਕੋਵਿਡ-19 ਮਹਾਮਾਰੀ ਬਿਮਾਰੀ ਆਈ, ਜਿਹਨੇ ਸਾਰੇ ਪੰਜਾਬ ਨੂੰ, ਹਿੰਦੁਸਤਾਨ ਨੂੰ, ਸਾਰੀ ਦੁਨੀਆ ਨੂੰ ਲਪੇਟੇ 'ਚ ਲੈ ਲਿਆ ਤੇ ਉਹਦਾ ਇੱਕ ਸਾਡੇ ਪੰਜਾਬ ਨੂੰ ਬਹੁਤ ਵੱਡਾ ਆਰਥਿਕ ਨੁਕਸਾਨ ਹੋਇਆ। ਸੈਕੰਡ ਵਨ, ਸਾਡਾ ਕਿਸਾਨ ਪੰਜਾਬ ਦਾ, ਜੋ ਕਿ ਹਿੰਦੁਸਤਾਨ ਦਾ ਅੰਨਦਾਤਾ ਹੈ, ਉਹ ਅੱਜ ਸੜਕਾਂ ਤੇ ਰੁਲ ਰਿਹਾ।
ਉਹਦਾ ਕਿੱਡਾ ਕਿੱਡਾ ਵੱਡਾ ਇਫੈਕਟ ਹੋਇਆ ਪੰਜਾਬ ਦੀ ਇਕਨੋਮੀ ਤੇ। ਫਿਰ ਵੀ ਤੁਸੀਂ ਇੱਕ ਚੀਜ਼ ਦੇਖੋ ਵੀ ਕਿੰਨੇ ਉਹਨਾਂ ਨੇ ਵਾਅਦੇ ਪੂਰੇ ਕੀਤੇ ਤੇ ਕਰ ਰਹੇ ਆ।
ਪਵਨ ਜੀ, ਰਹਿ ਕਿਹੜੇ ਕਿਹੜੇ ਗਏ, ਗਿਣਾ ਦਿਓ ਮਾੜੇ ਜਿਹੇ।
ਗੋਇਲ ਸਾਹਿਬ, ਇੱਕ
ਗਏ ਦੋ ਤਿੰਨ ਹੀ ਰਹਿ ਗਏ,
ਰਹਿ ਹਾਂਜੀ,
ਗੋਇਲ ਸਾਹਿਬ,
ਦੋ ਤਿੰਨ ਹੀ ਰਹਿ ਗਏ।
ਕਿਹੜੇ
ਕਿਹੜੇ ਕਿਹੜੇ ਰਹਿੰਦੇ ਆ,
ਇੱਕ
ਕਿਹੜੇ ਦੋ ਤਿੰਨ ਦੱਸ ਦਿਓ,
ਉਹ ਦੱਸ ਦਿਓ ਕਿਹੜੇ
ਕਹੋ ਤੁਸੀਂ ਇਹਨਾਂ ਨੂੰ,
ਕਿਹੜੇ ਕਿਹੜੇ ਰਹਿ ਗਏ?
ਕਿਹੜੇ
ਇੱਕ ਕਹੋ ਵੀ ਜਿਹੜੇ ਮੋਦੀ ਨੇ 2 ਕਰੋੜ ਸਾਲ ਦੇ ਦੇਣੇ ਸੀਗੇ, ਉਹਦੇ ਮੈਂ 4 ਲੱਖ ਸਾਡੇ ਹਿੱਸੇ ਜਾਂਦੇ ਸੀਗੇ।
ਮੇਰੀ ਇੱਕ ਬੇਨਤੀ ਸੁਣੋ ਸਰ, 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 ਸਰ,
ਕੋਈ ਨਹੀਂ, ਮੋਦੀ ਵਾਲੀ 2024 ਚ ਗੱਲ ਕਰਾਂਗੇ, ਤੁਸੀਂ 2000 ਲਾਈਵ ਦੱਸੋ
ਵਾਅਦੇ ਗਿਣਾ ਦਿਓ ਜਿਹੜੇ ਜਿਹੜੇ ਰਹਿ ਗਏ।
ਮੇਰੀ ਬੇਨਤੀ ਕੀ ਸੁਣੋ ਵੀ ਤੁਸੀਂ ਜਿਹੜੇ ਮੇਨ ਮੁੱਦੇ ਆ ਪੰਜਾਬ ਦੇ, ਮੇਨ ਮੁੱਦੇ ਆ, ਸਾਡਾ ਕਿਸਾਨ ਆ ਸੜਕਾਂ ਤੇ ਰੋਲ ਰਿਹਾ, ਕਿਸਾਨ ਖੁਦਕੁਸ਼ੀਆਂ ਕਰ ਰਿਹਾ। ਤੁਸੀਂ ਜਿਹੜੀ ਸਾਡੀ ਕੇਂਦਰ ਦੇ ਵਿੱਚ ਸਰਕਾਰ ਆ, ਉਹ ਟਸ ਤੋਂ ਮਸ ਨਹੀਂ ਹੋ ਰਹੀ। ਸਾਡੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ, ਤੁਸੀਂ ਉਹਨਾਂ ਦੇ ਬਾਰੇ ਪੁੱਛੋ ਜਾ ਕੇ ਵੀ ਕਿਉਂ ਨਹੀਂ ਕਰ ਰਹੇ ਹੱਲ। ਇਹ ਮੁੱਦੇ ਸਾਡੇ ਪੰਜਾਬ ਦੇ ਮੁੱਦੇ ਅਸੀਂ ਹੱਲ ਕਰ ਲਾਂਗੇ, ਕੋਈ ਖਾਸ ਗੱਲ ਨਹੀਂ। ਜਿਹੜਾ ਸਾਡਾ ਸਭ ਤੋਂ ਵੱਡਾ ਮੁੱਦਾ ਸਾਡਾ ਪੰਜਾਬ ਦਾ ਕਿਸਾਨ ਦਾ ਅੰਨਦਾਤਾ ਸਾਡੀ ਸੜਕਾਂ ਤੇ ਰੋਲ ਰਿਹਾ ਸਾਲ ਦਾ, ਇਹਦੇ ਬਾਰੇ ਵੀ ਤੁਸੀਂ ਪੁੱਛੋ ਬੀਜੇਪੀ ਵਾਲਿਆਂ ਨੂੰ।
ਉਹ ਤਾਂ ਕੇਂਦਰ ਸਰਕਾਰ ਅੱਗੇ ਸਵਾਲ ਆ ਨਾ, ਜਿਹੜਾ ਤੁਹਾਡੀ
ਨਹੀਂ, ਕੇਂਦਰੀ ਲੋਕਲ ਲੀਡਰ ਬਾਰੇ ਪੁੱਛੋ ਜੀ ਸਰ, ਲੋਕਲ ਲੀਡਰ ਬਾਰੇ ਪੁੱਛੋ
ਸਰਕਾਰ ਵਾਅਦੇ ਰੱਖ ਕੇ ਆਈ ਹੈ
ਲੋਕਲ
ਸਰ।
ਪਵਨ ਜੀ, ਉਹ ਗੱਲ ਤਾਂ ਕਹੀਏ ਨਾ।
ਤਾਂ ਸਾਡੇ ਹੈ ਹੀ ਨਹੀਂ ਕੋਈ ਵੀ।
ਦੇ ਹਾਲਾਤ ਨੇ।
ਨਹੀਂ, ਕੋਈ ਗੱਲ ਨਹੀਂ ਜੀ, ਇਹ ਹਾਲਾਤ ਤਾਂ ਸਰ ਮਾੜੇ ਮੋਟੇ ਚੱਲਦੇ ਹੀ ਰਹਿੰਦੇ ਹੁੰਦੇ ਆ, ਪਰਿਵਾਰਾਂ ਦੇ ਵਿੱਚ ਵੀ ਮਤਭੇਦ ਹੋ ਜਾਂਦੇ ਹੁੰਦੇ ਆ। ਇਹ ਵਿਚਾਰਕ ਮਤਭੇਦ ਆ, ਕੋਈ ਖਾਸ ਗੱਲ ਨਹੀਂ, ਇਹ ਜਲਦੀ ਠੀਕ ਹੋ ਜਾਣ।
6 ਮਹੀਨੇ ਨੂੰ ਤਾਂ ਚੋਣਾਂ ਸਿਰ ਤੇ ਪਈਆਂ।
ਵੱਧ ਰਹੇ ਦਿਨ ਤੋਂ ਵੱਧ ਰਹੇ, ਘਟ ਨਹੀਂ ਰਹੇ।
ਨਹੀਂ, ਵੱਧ ਨਹੀਂ ਰਹੀ ਜੀ ਗੱਲ। ਤੁਸੀਂ ਕੱਲ੍ਹ ਵੀ ਦੇਖਿਆ ਹੋਣਾ, ਸਾਡੇ ਜੋ ਜਨਰਲ ਸੈਕਟਰੀ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਔਰ ਸਾਡੇ ਪੰਜਾਬ ਦੇ ਇੰਚਾਰਜ ਨੇ ਹਰੀਸ਼ ਰਾਵਤ ਜੀ, ਉਹ ਕੱਲ੍ਹ ਆਏ ਸਨ। ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਹੈ ਔਰ ਅੱਜ ਉਹ ਸੀਐਮ ਸਾਹਿਬ ਨੂੰ ਵੀ ਮਿਲੇ ਆ ਔਰ ਜਲਦੀ ਇਹ ਚੀਜ਼ਾਂ ਦਾ ਹੱਲ ਹੋ ਜਾਊਗਾ। ਕੋਈ ਗੱਲ ਨਹੀਂ, ਕੋਈ ਥੋੜ੍ਹੇ ਬਹੁਤ ਵਿਚਾਰਕ ਮਤਭੇਦ ਹੁੰਦੇ ਆ, ਉਹ ਹੱਲ ਹੋ ਜਾਊਗਾ ਜਲਦੀ।
ਪਵਨ ਜੀ ਥੱਲੜੇ
ਉਹ ਰੀਸ਼ ਕਹਿੰਦਾ ਮੈਂ ਫੇਲ ਹੋ ਗਿਆ, ਕਹਿੰਦਾ ਮੈਨੂੰ ਕੋਈ ਸੁਣਦਾ ਨਹੀਂ, ਕਹਿੰਦਾ ਮੈਂ ਫੇਲ ਹੋ ਚੁੱਕਿਆ, ਮੇਰੀ ਸੁਣਵਾਈ ਕੋਈ ਨਹੀਂ।
ਉਹ ਨਹੀਂ ਕੋਈ ਐਵੇਂ ਇਹ ਤਾਂ ਦੇਖੋ ਨਹੀਂ ਦੋਸਤੋ, ਨਹੀਂ ਨਹੀਂ ਪਲੀਜ਼, ਇਹ ਐਸੀ ਨਹੀਂ, ਨਹੀਂ ਐਸੀ ਗੱਲ ਨਹੀਂ।
ਤੇ ਜਦ ਮੀਡੀਆ ਪਹੁੰਚ ਗਿਆ ਤੁਹਾਡੇ
ਕੱਲ੍ਹ ਮੈਂ ਉਹਨਾਂ ਦੇ ਨਾਲ ਸੀਗਾ, ਈਵਨ ਕਿ ਜਦੋਂ ਦੇ ਸਾਡੇ ਪ੍ਰਧਾਨ ਜੀ ਬਣੇ ਆ ਤਾਂ ਉਹ ਮੇਰੇ ਖਿਆਲ ਸ਼ਾਇਦ ਮੀਡੀਆ ਨਾਲ ਕਦੇ ਉਹਨਾਂ ਨਾਲ ਨਹੀਂ ਹੋਏ ਰੂਬਰੂ, ਪਰ ਉਹਨਾਂ ਨੇ ਕੱਲ੍ਹ ਮੇਰੇ ਨਾਲ, ਅਸੀਂ ਉੱਥੇ ਤੁਸੀਂ ਮੇਰੀਆਂ ਦੇਖੀ ਹੋਣੀ ਆ ਵੀ 10 ਮਿੰਟ ਮੀਡੀਆ ਨਾਲ ਰੂਬਰੂ ਹੋਏ ਆ ਔਰ ਬੜੇ ਵਧੀਆ ਸੁਲਝੇ ਹੋਏ ਬੰਦੇ ਨੇ। ਉਹ ਉੱਥੋਂ ਦੇ ਉੱਤਰਾਖੰਡ ਦੇ ਪ੍ਰਧਾਨ ਵੀ ਰਹਿ ਚੁੱਕੇ ਆ ਪੰਜਾਬ ਦੇ ਪ੍ਰਦੇਸ਼ ਦੇ ਔਰ ਸੀਐਮ ਵੀ ਰਹਿ ਚੁੱਕੇ ਨੇ।
ਨਹੀਂ, ਪਰ ਉਹ ਆਪ ਕਈ ਵਾਰ ਕਹਿ ਚੁੱਕਿਆ ਵੀ ਮੇਰੇ ਤੋਂ ਹੁਣ ਇਹ ਹੋ ਨਹੀਂ ਰਹੀ, ਪੰਜਾਬ ਦੀਆਂ ਚਾਬੀਆਂ ਮੇਰੇ ਤੋਂ ਲੈ ਲਓ।
ਮੈਂ ਉਹਨਾਂ ਨੂੰ ਕੱਲ੍ਹ ਇਹ ਪੁੱਛਿਆ ਸੀ ਵੀ ਕਾਰਨ ਕੀ ਆ, ਉਹ ਕਾਰਨ ਇਹ ਕੀ ਆ ਵੀ ਉੱਤਰਾਖੰਡ ਦੇ ਵਿੱਚ ਵੀ ਇਲੈਕਸ਼ਨਸ ਹੋ ਰਹੇ ਨੇ, ਉਹ ਵੀ ਉੱਥੇ ਚਾਹੁੰਦੇ ਆ ਵੀ ਨੇਚਰਲੀ ਆ ਵੀ ਮੇਰੀ ਡਿਊਟੀ ਉੱਥੇ ਵੀ ਲੱਗੀ ਆ ਉੱਤਰਾਖੰਡ ਦੇ ਵਿੱਚ, ਉਹ ਵੀ ਉੱਥੋਂ ਆਪਦਾ ਇਲੈਕਸ਼ਨ ਲੜਨਾ ਚਾਹੁੰਦੇ ਆ ਜਾਂ ਉੱਥੇ ਆਪਦਾ ਜ਼ਿੰਮੇਵਾਰੀ।
ਪਰ ਐ ਨਹੀਂ ਲੱਗਦਾ ਵੀ ਪੰਜਾਬ ਦੇ ਜਿਹੜੇ ਕਲੇਸ਼ ਤੋਂ ਤੰਗ ਆ ਕੇ ਉਹ ਇਹ ਗੱਲ ਕਹਿ ਰਹੇ ਆ ਵੀ ਕਲੇਸ਼ ਮੁੱਕਣ ਦਾ ਨਾਂ ਨਹੀਂ ਲੈ ਰਿਹਾ?
ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ। ਕੱਲ੍ਹ ਪ੍ਰੈਸ ਵਾਲਿਆਂ ਨੂੰ ਪੁੱਛੋ, ਉਹਨਾਂ ਨੇ ਕਿਹਾ ਵੀ ਕੋਈ ਕਲੇਸ਼ ਤੋਂ ਨਹੀਂ, ਮੇਰੀ ਜ਼ਿੰਮੇਵਾਰੀ ਹੈ, ਮੈਂ ਉੱਤਰਾਖੰਡ ਦੇ ਵਿੱਚ ਜੰਮ ਪਲ ਆ, ਮੈਂ ਉੱਥੇ ਡਿਊਟੀ ਲਾਵਾਂ।
ਨਹੀਂ, ਪਰ ਗੱਲ ਇਹ ਹੈ ਵੀ ਜਦੋਂ ਦੀ ਨਵੀਂ ਟੀਮ ਤੁਹਾਡੀ ਬਣੀ ਹੈ, ਸਿੱਧੂ ਸਾਹਿਬ ਪ੍ਰਧਾਨ ਬਣੇ ਨੇ, ਉਦੋਂ ਦਾ ਕਲੇਸ਼ ਜ਼ਿਆਦਾ ਵਧਿਆ ਕਾਂਗਰਸ ਦੇ ਵਿੱਚ ਥੱਲੜੇ ਲੈਵਲ ਤੋਂ। ਇੱਥੇ ਵੀ ਬੋਲ ਕੇ ਗਏ, ਨਵਾਈ ਸਾਹਿਬ ਬੋਲੇ ਨੇ, ਤੁਹਾਡੇ ਨਾਲ ਕਮਲ ਜੀ ਬੈਠੇ ਨੇ, ਇਹ ਵੀ ਬੋਲੇ ਨੇ ਧੜੇਬੰਦੀ ਦੇ ਉੱਤੇ।
ਕਹਿੰਦਾ ਉੱਪਰ ਦੀ ਸੀਟ ਬੰਦ।
ਜਿੱਦਾਂ ਦਾ ਹਾਲਾਤ ਬਣੇ ਹੋਏ ਨੇ ਥੱਲੜੀ ਤੋਂ ਲੈ ਕੇ ਉੱਪਰ ਤੱਕ ਕਾਂਗਰਸ ਦੇ, ਆਉਣ ਵਾਲੇ 6 ਮਹੀਨੇ ਕਿੱਦਾਂ ਕੱਟੂ ਕਾਂਗਰਸ?
ਮੇਰੀ ਗੱਲ ਸੁਣੋ ਜੀ, ਮੈਂ ਤੁਹਾਨੂੰ ਦੱਸਿਆ ਕਾਂਗਰਸ ਇੱਕ ਬੜਾ ਵੱਡਾ ਪਰਿਵਾਰ ਹੈ, ਇਹ ਮਾੜੇ ਮੋਟੇ ਝਗੜੇ ਹੁੰਦੇ ਹੀ ਰਹਿੰਦੇ ਆ। ਤੁਸੀਂ ਦੇਖੋ ਵੀ 2017 ਤੋਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਇੱਥੇ 10 ਸਾਲ ਰਾਜ ਕੀਤਾ ਉਹਨਾਂ ਨੇ ਔਰ ਉਹਨਾਂ ਨੇ ਵੀ ਕਹਿੰਦੇ ਅਸੀਂ ਬੜਾ ਵੱਡਾ ਵਿਕਾਸ ਕੀਤਾ, ਲੋਕਾਂ ਦੇ ਬੜੇ ਕੰਮ ਕੀਤੇ, ਪਰੰਤੂ ਤੁਸੀਂ ਦੇਖਿਆ ਫਿਰ ਵੀ ਉਹ ਤੀਜੇ ਨੰਬਰ ਤੇ ਰਹਿ ਗਏ। ਅਸੀਂ 2/3 ਮੈਜੋਰਟੀ ਕੀਤੀ ਲਿੱਤੀ ਹੈ ਜਦੋਂ ਦਾ ਸਾਡਾ ਪੰਜਾਬ ਬਣਿਆ ਸਾਡਾ, ਪਹਿਲੀ ਵਾਰ ਮੈਂ ਦੇਖਿਆ ਹੋਊਗਾ ਕਿ ਪੰਜਾਬ ਵਿੱਚ ਕਾਂਗਰਸ ਨੇ 2/3 ਮੈਜੋਰਟੀ ਲਿੱਤੀ ਹੈ। ਔਰ ਹੁਣ ਵੀ ਕੋਈ ਖਾਸ ਗੱਲ ਨਹੀਂ, ਇਹ ਮਾੜੇ ਮੋਟੇ ਮਤਭੇਦ ਆ, ਹੁੰਦੇ ਰਹਿੰਦੇ ਜਦੋਂ ਕੋਈ ਹੁੰਦੇ ਕੰਮ ਨਹੀਂ।
ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣਾ ਭਰਾ ਹੈ ਛੋਟਾ।
ਠੀਕ ਹੈ।
ਸਾਡੇ ਭਰਾ ਹੈ ਛੋਟਾ ਮੇਰਾ ਇਹ। ਅਸੀਂ ਇਹਦੇ ਜੋ ਬਣਿਆ ਉਹਦੀ ਖੁਸ਼ੀ 'ਚ ਇੱਥੇ ਆਏ ਹਾਂ ਸਾਰੇ। ਮਹਾਰਾਜ ਜੀ ਨੂੰ ਹੋਰ ਤਰੱਕੀ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਫਤਿਹ ਬੁਲਾਵੇ ਜੀ।
ਕੀ ਲੱਗਦਾ ਹੁਣ ਮਤਲਬ ਕਿ ਜਿਹੜੀ ਸੁਣਵਾਈ ਸ਼ੁਰੂ ਹੋ ਜਾਏਗੀ ਟਕਸਾਲੀ ਕਾਂਗਰਸੀਆਂ ਦੀ?
ਨਹੀਂ, ਸਾਡੀ ਤਾਂ ਪਹਿਲਾਂ ਵੀ ਸੁਣਵਾਈ, ਅਸੀਂ ਤਾਂ ਨਾਰਾਜ਼ ਹੀ ਨਹੀਂ। ਜਿਹੜੇ ਨਵੇਂ ਆਏ ਉਹ ਵਿਚਾਰੇ ਮਾਯੂਸ।
ਹਾਲੇ ਵੀ ਧੜਾਬੰਦੀ ਦੇਖਣ ਨੂੰ ਮਿਲ ਰਹੀ ਹੈ, ਇੱਥੇ ਆਏ ਨਹੀਂ ਬਾਕੀ।
ਕਾਹਦੀ ਧੜਾਬੰਦੀ? ਜੇ ਧੜਾਬੰਦੀ ਨਾ ਹੋਈ, ਪਰਿਵਾਰ ਕਾਹਦਾ ਹੋਇਆ, ਪਾਰਟੀ ਕਾਹਦੀ ਹੋਈ ਹੈ? ਮੈਨੂੰ ਸਮਝ ਨਹੀਂ ਆਉਂਦੀ। ਇਹ ਕੁਛ ਨਹੀਂ, ਛੋਟੀਆਂ ਗੱਲਾਂ ਨੇ। ਇਹ ਤਾਂ ਸਾਰੇ ਕਾਂਗਰਸੀ ਅਸੀਂ, ਕੋਈ ਉੱਥੇ ਬੈਠਾ, ਕੋਈ ਸਿਨੇਮਾ ਮੂਹਰੇ ਬੈਠਾ, ਕੋਈ ਉਰੇ ਬੈਠਾ, ਕੋਈ ਫਰਕ ਥੋੜ੍ਹਾ ਹੁੰਦਾ ਉਸ ਗੱਲ ਦਾ। ਇਹ ਤਾਂ ਛੋਟੀ ਸੋਚ ਹੈ। ਸਾਰੇ ਅਸੀਂ ਕਾਂਗਰਸ ਨਾਲ ਜੁੜੇ ਹੋਏ ਹਾਂ, ਕਾਂਗਰਸੀ ਹਾਂ ਪੱਕੇ। ਉਹ ਵਧੀਆ, ਜਿਹਨੂੰ ਕਿਹਨੂੰ ਕੋਈ ਚੰਗਾ ਮੌਕਾ ਮਿਲ ਜਾਂਦਾ, ਨਿਕਲ ਜਾਂਦਾ, ਬਸ ਆਹ ਫਰਕ ਹੈ।
Rupnagar ਤੋਂ ਪੁਲਕਿਤ ਕੁਮਾਰ ਦੀ ਰਿਪੋਰਟ।